ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਆਪਾਂ ਫਿਰੋਜ਼ਪੁਰ ਰੋਡ ਕੋਟ ਬੁੱਢੇ ਤੋਂ ਅੱਗੇ ਬੰਡਾਲਾ ਪਿੰਡ ਆ। ਸੋ ਉਹ ਤੋਂ ਅੱਗੇ ਪਿੰਡਾਂ ਦੇ ਵਿੱਚ ਆਏ ਆ, ਜਿੱਥੇ 5-5, 6-6 ਫੁੱਟ ਪਾਣੀ ਆ ਚੁੱਕਾ ਹੈ ਜੀ। ਸੋ ਉੱਥੇ ਅਸੀਂ ਸੇਵਾਵਾਂ ਕਰ ਰਹੇ ਆ। ਸੋ ਸਿਲੰਡਰਾਂ ਦੀ ਸੇਵਾ ਕਰ ਰਹੇ ਆ ਵੀ ਜਿਸ ਤਰ੍ਹਾਂ ਆਪਾਂ ਰਾਸ਼ਨ ਤੇ ਦੇ ਗਏ ਆ ਇੱਥੇ, ਤੇ ਰੋਟੀ ਕਾਹਤੇ ਪਕਾਉਣੀ ਆ। ਸੋ ਇਹ ਸਿਲੰਡਰਾਂ ਦੀ ਸੇਵਾ ਅਸੀਂ ਕਰ ਰਹੇ ਆ ਰਲ ਮਿਲ ਕੇ ਸਿੰਘ ਵੀਰ ਭਰਾ YODHE VEER KHALSA GURMAT ACADEMY ਗੱਤਕਾ ਅਖਾੜਾ ਦੇ ਸਿੰਘ। ਸੋ ਆਪਾਂ ਇਹ ਸਿਲੰਡਰਾਂ ਦੀ ਸੇਵਾ ਕਰ ਰਹੇ ਆ। ਇਹ ਆਪਾਂ ਖਾਲੀ ਸਿਲੰਡਰ ਇਹਨਾਂ ਕੋਲ ਲੈ ਆਂਦੇ ਆ, ਸੋ ਭਰੇ ਸਿਲੰਡਰਾਂ ਦੀ ਆਪਾਂ ਸੇਵਾ ਕਰ ਰਹੇ ਆ। ਸੋ ਉਹ ਸਿਲੰਡਰ ਆਪਾਂ ਇਹਨਾਂ ਨੂੰ ਸਾਰਿਆਂ ਜਿਹੜੇ ਇੱਥੇ ਦੇ ਰਹਿਣ ਵਾਲੇ, ਜਿਨ੍ਹਾਂ ਦੇ ਘਰਾਂ ਦੇ ਵਿੱਚ 4-4, 5-5 ਫੁੱਟ ਪਾਣੀ ਆ ਗਿਆ ਜੀ, ਆ ਨਿਵਾਸੀ ਆ ਪਿੰਡ ਵਾਲੇ। ਸੋ ਆਪਾਂ ਸੜਕਾਂ ਤੇ ਨਹੀਂ ਕਿਤੇ ਵੀ ਜਾਂਦੇ, ਪਿੰਡ ਪਿੰਡ, ਘਰ ਘਰ ਜਾ ਕੇ, ਘਰ ਘਰ ਜਾ ਕੇ ਉਹਨਾਂ ਕੋਲ ਸਿਲੰਡਰ ਲੈ ਕੇ ਉਹਨਾਂ ਨੂੰ ਭਰੇ ਸਿਲੰਡਰ ਦੇ ਦਿੰਦੇ ਆ, ਤਾਂ ਕਿ ਉਹਨਾਂ ਦਾ ਰੋਟੀ ਪਾਣੀ ਚੱਲ ਸਕੇ। ਸੋ ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।